ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ, ਮੌਜੂਦਾ ਜਥੇਦਾਰ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਅਗਵਾਈ ਹੇਠ ਚੱਲ ਰਹੀ ਆ। ਇਸ ਸਥਾਨਾਂ ਦੀ ਸੇਵਾ ਮਹਾਂਪੁਰਸ਼ਾਂ ਨੇ ਦੋ ਹਜ਼ਾਰ ਛੇ ਵਿੱਚ ਲਾਈ ਸੀਗੀ ਭਾਈ ਕੀ ਡਰੋਲੀ ਵਿਖੇ। ਤੇ ਇਸ ਸਥਾਨ ਦੇ ਇਸ ਇਸ ਨਗਰ ਵਿੱਚ ਤਿੰਨ ਸਥਾਨ ਬਣੇ ਨੇ। ਪਹਿਲਾ ਸਥਾਨ ਜਨਮ ਸਥਾਨ ਬਾਬਾ ਗੁਰਦਿੱਤਾ ਜੀ ਦਾ, ਦੂਸਰਾ ਸਥਾਨ ਮਾਤਾ ਦਮੋਦਰੀ ਦਾ ਅੰਗੀਠਾ ਸਾਹਿਬ ਤੇ ਤੀਸਰਾ ਸਥਾਨ ਮਹਾਰਾਜ ਛੇ ਪਾਤਸ਼ਾਹ ਦਾ ਜੋ ਬਣੀ ਜਾ ਰਿਹਾ। ਤੇ ਨਾਲ ਇੱਕ ਤੀਹਾਂ ਕਮਰਿਆਂ ਦੀ ਬਿਲਡਿੰਗ ਮਾਰੀ ਸਰਾਂ ਬਣ ਲਈ ਭਾਈ ਜਤ ਅ, ਭਾਈ ਸਾਈਂ ਦਾ ਯਾਤਰੀ ਨਿਵਾਸ ਬਣ ਰਿਹਾ ਵਾ। ਤੇ ਨਾਲ ਹੀ ਪਿੰਡ ਸਵੀਨਾ, ਉੱਥੇ ਪਾਤਸ਼ਾਹੀ ਛੇਵੀਂ ਦਾ ਸਥਾਨ ਬਣਾਇਆ, ਲੰਗਰ ਹਾਲ ਬਣਾਇਆ ਤੇ ਹੋਰ ਸੇਵਾਵਾਂ ਕਰਵਾਈਆਂ। ਇਸੇ ਰੋਡ ਤੇ ਗੁਰਦੁਆਰਾ ਤੰਬੂਵਾਲ ਸਾਹਿਬ ਪਾਤਸ਼ਾਹੀ ਸੱਤਵੀਂ, ਉੱਥੇ ਮਾਰੇ ਬ- ਮਹਾਂਪੁਰਸ਼ਾਂ ਨੇ ਇੱਕ ਦਰਬਾਰ ਸਾਹਿਬ ਬਣਾਇਆ ਬਹੁਤ ਸੁੰਦਰ ਤੇ ਨਾਲ ਲੰਗਰ ਹਾਲ ਤੇ ਹੋਰ ਕਮਰਿਆਂ ਦੀਆਂ ਸੇਵਾਵਾਂ ਕਰ- ਕਰਵਾਈਆਂ। ਤੇ ਇਸੇ ਤਰ੍ਹਾਂ ਹੀ ਇਸੇ ਨਗਰ ਵਿੱਚ ਮਹਾਂਪੁਰਸ਼ ਸੇਵਾ ਕਰਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਜੀ।
ਬਾਬਾ ਜੀ, ਅੱਜ ਮਾਘੀ ਦਾ
ਵੱਲੋਂ ਤੇ ਸਾਡੇ ਨੂੰ ਸੇਵਾਦਾਰਾਂ ਵੱਲੋਂ ਜੀ ਆਇਆਂ ਕਹਿੰਦੇ ਆ ਤੇ ਇਸ ਨਗਰ ਵਿੱਚ ਜੋ ਸੰਗਤਾਂ ਆਈਆਂ ਸਾਰਿਆਂ ਵਾਸਤੇ ਧੰਨਵਾਦ। ਤੇ ਉਹਨਾਂ ਸੰਗਤਾਂ ਵਾਸਤੇ ਮਹਾਂਪੁਰਸ਼ਾਂ ਵੱਲੋਂ ਲੰਗਰ ਦਾ ਬਹੁਤ ਹੀ ਖਾਸ ਪ੍ਰਬੰਧ ਕੀਤਾ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਥਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ, ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ ਜੀ। ਇੱਥੇ ਗੁਰਦੁਆਰਾ ਸਾਹਿਬ, ਇੱਕ ਤਾਂ ਗੁਰਦੁਆਰਾ ਡੇਰਾ ਸਾਹਿਬ ਹੈ ਜਿੱਥੇ ਆਪਾਂ ਖੜੇ ਹਾਂ, ਇੱਕ ਉਹ ਹੈ ਜੀ। ਇੱਕ ਗੁਰਦੁਆਰਾ ਅੰਗੀਠਾ ਸਾਹਿਬ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮਾਤਾ ਦਮੋਦਰੀ ਜੀ ਅਤੇ ਚਾਰ ਹੋਰ ਆਪਣੇ ਪਰਿਵਾਰਕ ਅ, ਮੈਂਬਰਾਂ ਦਾ ਆਪਣੇ ਹੱਥੀਂ ਅੰਗੀਠਾ ਸੰਸਕਾਰ ਕੀਤਾ ਤੇ ਉਹ ਗੁਰਦੁਆਰਾ ਸਾਹਿਬ ਨਹਿਰ ਦੇ ਪਰਲੇ ਪਾਸੇ ਹੈ ਤੇ ਨਾਲ ਹੀ ਉੱਥੇ ਸਰੋਵਰ ਹੈ। ਇੱਕ ਗੁਰਦੁਆਰਾ ਗੁਰੂ ਘਰ ਸਥਾਨ ਪਿੰਡ ਦੇ ਵਿੱਚ ਹੈ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ ਔਰ ਨਾਲ ਹੀ ਉਸ ਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਤੇ ਮਾਤਾ ਦਮੋਦਰੀ ਜੀ ਦੇ ਬਸਤਰ ਭਾਈਆਂ ਦੇ ਘਰ ਵਿਖੇ ਸੁਸ਼ੋਭਿਤ ਹਨ। ਔਰ ਇੱਥੇ ਇੱਕ ਸਰੋਵਰ ਵੀ ਹੈ, ਗੁਰੂ ਹਰਰਾਏ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਜੀ ਦੀ ਯਾਦ ਵਿੱਚ ਉਸਾਰਿਆ ਸੀ ਆਪਣੇ ਹੱਥੀਂ, ਛੋਟੀ ਇੱਟ ਨਾਲ ਬਣਿਆ ਹੋਇਆ ਹੈ, ਨਿੱਕੀ ਇੱਟ ਦਾ। ਨਾਲ ਹੀ ਇੱਕ ਇਤਿਹਾਸਕ ਖੂਹ ਵੀ ਹੈ ਜੋ ਸਾਹਮਣੇ ਦਿਖ ਰਿਹਾ ਹੈ ਇੱਥੇ, ਜਿਹੜਾ ਗੁਰੂ ਹਰਰਾਏ ਸਾਹਿਬ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਸਾਰਿਆ ਸੀ। ਇਹ ਪਵਿੱਤਰ ਪਾਵਨ ਖੂਹ ਉਹ ਹੈ, ਜਦੋਂ ਗੁਰੂ ਅ, ਭਾਈ ਬਿਧੀ ਚੰਦ ਜੀ ਪੱਟੀ ਵਿਖੇ ਦੁਸ਼ਾਲੇ ਲੈਣ ਗਏ ਸਨ ਤਾਂ ਉੱਥੇ ਭੱਠ ਵਿੱਚ ਬੈਠੇ ਸਨ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਸ ਸਮੇਂ ਇੱਥੇ ਬਿਰਾਜਮਾਨ ਸਨ। ਉਹਨਾਂ ਨੇ ਥੜੇ ਤੇ ਬੈਠ ਕੇ ਸੰਗਤਾਂ ਨੂੰ ਕਿਹਾ ਕਿ ਇਸ ਖੂਹ ਤੋਂ ਜਲ ਉਹਨਾਂ ਦੇ ਉੱਪਰ ਪਾਇਆ ਜਾਵੇ। ਸੰਗਤਾਂ ਨੇ ਘੜੇ ਭਰ ਕੇ ਇਸ ਖੂਹ ਤੋਂ ਜਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੇ ਪਾਇਆ ਸੀ।
ਗੱਲ ਕਰੀਏ ਵਾਹਿਗੁਰੂ ਜੀ, ਜਿਹੜੀ ਵਿਆਹ ਤੁਹਾਡੇ ਮਗਰ ਬਿਲਡਿੰਗ ਬਣੀ ਹੈ, ਕਿੰਨੀ ਪੁਰਾਣੀ ਹੈ ਤੇ
ਇਹ ਦੇਖੋ ਜੀ, ਪੁਰਾਤਨ ਜੋ ਪਿੰਡ ਦੇ ਪੁਰਾਣੇ ਬਜ਼ੁਰਗ ਹਨ ਜੋ ਦੱਸਣ ਵਾਲੇ, ਉਹਨਾਂ ਦੇ ਮੁਤਾਬਕ ਪਿੰਡ ਦੀ ਜੋ ਪੁਰਾਤਨ ਡਿਉਢੀ ਹੁੰਦੀ ਸੀ ਇਸ ਜਗ੍ਹਾ ਤੇ ਹੁੰਦੀ ਸੀ ਔਰ ਸਮਾਂ ਆਉਣ ਦੇ ਨਾਲ ਉਹ ਢਹਿ ਗਈ ਸੀ, ਜੋ ਕਿ ਕਾਰ ਸੇਵਾ ਵਾਲੇ ਬਾਬਾ ਬਲਦੇਵ ਸਿੰਘ ਜੀ ਜੋਗੇ ਵਾਲਾ, ਸੰਤ ਮਹਾਂਪੁਰਸ਼ ਰਣੀਏ ਵਾਲੇ ਔਰ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਨੇ ਫਿਰ ਉਹਨਾਂ ਦੀ ਯਾਦ ਵਿੱਚ ਸੇਮ ਉਸੇ ਪੈਟਰਨ ਤੇ ਨੀਹਾਂ ਦੇ ਉੱਤੇ ਉਸਾਰੀ।